ਲੁਧਿਆਣੇ ਥਾਣਾ ਟਿੱਬਾ ਦੀ ਪੁਲਿਸ ਨੇ ਫੈਕਟਰੀ ਵਿੱਚ ਹੋਈ ਚੋਰੀ ਦੇ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕਰਦੇ ਹੋਏ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਦਕਿ ਇਹਨਾਂ ਦੇ ਦੋ ਸਾਥੀ ਹਜੇ ਵੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਹਨ। ਦੋਸ਼ੀਆਂ ਦੇ ਕਬਜ਼ੇ 'ਚੋਂ ਪੁਲਿਸ ਨੂੰ ਪੈਂਤੀ ਲੱਖ ਰੁਪਏ ਦੀ ਨਕਦੀ ਵੀ ਬਰਾਮਦ ਹੋਈ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਥਾਣਾ ਟਿੱਬਾ ਦੇ ਅਧੀਨ ਆਉਂਦੇ ਇੱਕ ਰੈਪਰ ਬਣਾਉਣ ਦੀ ਫੈਕਟਰੀ ਦੇ ਗੋਦਾਮ ਦੇ ਵਿੱਚੋਂ ਇਹਨਾਂ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇਸ ਦੌਰਾਨ ਦੋਸ਼ੀ ਨੇ ਫੈਕਟਰੀ 'ਚੋਂ ਪੈਂਤੀ ਲੱਖ ਰੁਪਏ ਦੀ ਚੋਰੀ ਕਰਦੇ ਹੋਏ ਫਰਾਰ ਹੋ ਗਏ ਸਨ, ਜਿਨ੍ਹਾਂ ਦੇ ਕਬਜ਼ੇ 'ਚੋਂ ਪੁਲਿਸ ਨੇ ਪੈਂਤੀ ਲੱਖ ਰੁਪਏ ਬਰਾਮਦ ਕਰ ਲਏ ਹਨ।
ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਸਾਡਾ ਤੀਹ ਤਰੀਕ ਨੂੰ ਇੱਕ ਵਾਕਿਆ ਹੋਇਆ ਸੀਗਾ। ਆਪਣੀ ਦ- ਤੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੀ ਆ, ਨੇੜੇ ਸਤਸੰਗ ਘਰ ਹੈਗਾ, ਟਿੱਬਾ ਰੋਡ ਲੁਧਿਆਣੇ ਲਾਗੇ। ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀਗਾ, ਇਹ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦੌਰਾਨ, ਚਾਰ ਬੰਦਿਆਂ ਵੱਲੋਂ, ਔਰ ਉਹਨਾਂ ਦਾ ਨਾਮ ਜਿਹੜਾ ਸੀਗਾ ਇਹ ਆਪਾਂ- ਸਾਨੂੰ ਪਤਾ ਲੱਗ ਗਿਆ ਸੀਗਾ। ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ, ਸਾਨੂੰ ਪਤਾ ਲੱਗਾ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ ਪੈਂਤੀ ਲੱਖ ਰੁਪਏ ਦੇ ਕਰੀਬ ਕਰੀਬ ਜਿਹੜਾ ਸੀਗਾ ਆਪਣਾ ਰ- ਉੱਥੋਂ ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ। ਸੋ ਇਹ ਜਿਹੜੇ ਪੈਂਤੀ ਲੱਖ ਦੇ ਪੈਂਤੀ ਲੱਖ ਰੁਪਏ ਜਿਹੜੇ ਹੈਗੇ ਅਸੀਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਰਿਕਵਰ ਕਰਕੇ ਦੋ ਦੋਸ਼ੀ ਜਿਹੜੇ ਆ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਆ। ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਔਰ ਜਸਕੀਰਤ ਸਿੰਘ ਤੇਜਾ, ਉਹਨਾਂ ਨੇ ਵਧੀਆ ਟੀਮ ਬਣਾ ਕੇ ਇੱਕ ਜਿਹੜੀ ਸੀਆਈਏ ਦੀ ਔਰ ਐਸਐਚਓ ਟਿੱਬੇ ਦੀ ਏ ਏਸੀਪੀ ਜਿਹੜੇ ਈਸਟ ਹੈਗੇ ਨੇ ਰੂਪਦੀਪ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਸੀਗੀ ਬਣਾਈ, ਔਰ ਇਹਨੇ ਜਿਹੜੀ ਹੈ ਵੀਹ ਅਠਤਾਲੀ ਆਵਰਸ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਕਰਕੇ ਜਿਹੜਾ ਹੈਗਾ ਸੌ ਪਰਸੈਂਟ ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰ ਲਈ ਹੈਗੀ ਆ। ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸੁਮਿਤ ਤੇ ਸਤਿਅਮ ਰਾਜਪੂਤ ਜਿਹੜੇ ਸੀਗੇ, ਉਹ ਜਿਹੜੇ ਦੋਨੇ ਅ, ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ। ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਲਾਗੋਂ ਹੈਗਾ। ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਵਿਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਤਾਰ ਕਰਨੇ ਬਾਕੀ ਹੈਗੇ ਜੀ।
ਸਰ, ਇਹਨਾਂ ਇਸ ਅਹ, ਲੁੱਟ ਵਾਰਦਾਤ ਦਾ ਜਿਹੜਾ ਮਾਸਟਰਮਾਈਂਡ ਕੋਈ ਇਹਨਾਂ ਦੇ ਵਿੱਚ ਕਿਹੜਾ ਸੀਗਾ?
ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ, ਇਹ ਦੋਨੇ ਜਿਹੜੇ ਫੜੇ ਗਏ ਨੇ ਸੁਮਿਤ ਔਰ ਜਿਹੜੇ ਰਾਜਪੂਤ ਹੈਗੇ ਨੇ, ਇਹ ਦੋਨੇ ਹੀ ਸੀਗੇ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮਿਤ ਜਿਹੜਾ ਕੁਮਾਰ ਕਰਕੇ ਸੀਗਾ, ਉਹ ਫੈਕਟਰੀ ਦੇ ਵਿੱਚ ਹੀ ਸੀਗੇ। ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੁ ਪੈਸੇ ਹੁੰਦੇ ਨੇ, ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਕਿ ਉਹਨਾਂ ਦੀ ਰਿਕਵਰੀ ਹੋਈ ਹੋਈ ਹੈ, ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਮੈਂ ਜ਼ਿਆਦਾ ਨਹੀਂ ਡਿਟੇਲ ਸ਼ੇਅਰ ਕਰਾਂਗਾ ਕਿਉਂਕਿ ਉਹਨਾਂ ਦੀ ਸਿਕਿਉਰਿਟੀ ਲੀਕ ਹੋਏਗੀ, ਬਟ ਉਹਨਾਂ ਨੂੰ ਆਈਡੀਆ ਸੀਗਾ ਕਿ ਇਸ ਦਿਨ ਇਹਨਾਂ ਦਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ ਜਾਂਦਾ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਕੋਈ ਸਾਹਮਣੇ ਆਇਆ ਜੀ?
ਸਰ, ਕਿੰਨੀ ਏਜ ਇਹਨਾਂ ਦੀ?
ਨਹੀਂ, ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈਗੀ ਹੈ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗ੍ਰਾਉਂਡ ਜਿਹੜੀ ਹੈਗੀ ਕ੍ਰਿਮੀਨਲ ਦੀ ਜਿਹੜੀ ਹੈ ਨ- ਨਜ਼ਰ ਨਹੀਂ ਆਈ ਜੀ।
ਲੇਕਿਨ ਸਰ, ਇਹ ਜਿਹੜੇ ਦੋ ਦੋ ਅ, ਦੋ ਫੜੇ ਨੇ ਤੁਸੀਂ, ਜਿਹੜੇ ਦੋ ਹੈਗੇ ਨੇ, ਉਹ ਕਿੱਦਾਂ ਤਾਲਮੇਲ ਕਿੱਦਾਂ ਦਾ ਹੋਇਆ ਇਹਨਾਂ ਦਾ? ਪਹਿਲੇ ਤੋਂ ਵਾਕਫ ਸੀਗੇ ਚਾਰੋਂ ਦੇ ਚਾਰੋਂ?
ਇਹ ਚਾਰੋਂ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ। ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ ਇੰਪਲੋਇਡ ਕੰਮ ਕਰਦਾ ਸੀਗਾ ਔਰ ਉਸ ਨੂੰ ਇਨਫੋਰਮੇਸ਼ਨ ਸੀਗੀ ਵੀ ਇਹਨਾਂ ਦੀ ਜਿਹੜੀ ਰਿਕਵਰੀ ਹੈ ਸ਼ਾਮ ਨੂੰ ਇੰਨੀ ਕੁ ਜਿਹੜਾ ਹੈਗਾ, ਜਿੱਦਾਂ ਵੀਕਲੀ ਜਿਹੜੀ ਇਕੱਠੀ ਹੋ ਕੇ ਇੰਨੀ ਕੁ ਹੁੰਦੀ ਹੈ, ਸੋ ਉਸ ਹਿਸਾਬ ਨਾਲ ਹੀ ਇਹਨਾਂ ਨੇ ਇਹਨਾਂ ਦੇ ਸੁਮਿਤ ਕਰਦਾ ਸੀਗਾ ਜੀ, ਸੁਮਿਤ ਤੇ ਸਤਿਅਮ ਰਾਜ।
ਕੰਮ ਕਿਹੜਾ ਕਰਦਾ ਸੀ ਸਰ ਇੱਥੇ? ਸੁਮਿਤ ਕਰਦਾ ਸੀ। ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀਗਾ ਜੀ, ਇਹਨਾਂ ਚਾਰ ਪੰਜ ਸਾਲ ਤੋਂ ਕਰ ਰਿਹਾ ਸੀ।
ਫੈਕਟਰੀ ਕਿਸ ਚੀਜ਼ ਦੀ ਸਰ?
ਇਹ ਜਿਹੜੇ ਫਾਈਲ ਪੇਪਰ ਹੁੰਦੇ ਆ ਨਾ ਜੀ ਆਪਣੇ, ਉਹਨਾਂ ਦੀ ਸੀਗੀ ਜੀ। ਇਹ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ, ਜਿਹਨੂੰ ਗੋਡਾਊਨ ਕਹਿੰਦੇ ਆਪਾਂ, ਉਸੇ ਫਾਈਲ ਪੇਪਰ ਦਾ ਗੋਡਾਊਨ ਸੀਗਾ, ਉਹਦੇ ਵਿੱਚ ਸੀਗਾ ਜੀ।
ਇਹ ਸਾਰੇ ਇਹ ਇਹ ਜੋ ਇਹਨਾਂ ਨੇ ਮਨੀ ਲਿੱਤੀ ਸੀਗੀ, ਇਹ ਜਾ ਕਿੱਥੇ ਰਹੇ ਸੀ, ਕਿੱਥੋਂ ਦੀ ਇਹ ਅਰੈਸਟ ਕੀਤੇ ਗਏ ਨੇ, ਕਿੱਦਾਂ ਪਤਾ ਲੱਗ ਪਾਇਆ, ਕਿੱਥੇ ਯੂਜ਼ ਕੀਤੀ, ਕੁਝ ਪੈਸਾ ਯੂਜ਼ ਕੀਤਾ ਪੈਂਤੀ ਲੱਖ ਦੇ ਵਿੱਚੋਂ?
ਜਿਹੜਾ ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ, ਇਮੀਡੀਏਟਲੀ ਸਾਡੇ ਸੀਪੀ ਸਾਹਿਬ ਨੇ, ਜੁਆਇੰਟ ਸੀਪੀ ਸਾਹਿਬ ਨੇ ਜਿਹੜੀ ਹੈਗੀ ਆ ਇਮੀਡੀਏਟਲੀ ਟੀਮ ਬਣਾਤੀ ਕਿ ਇਹਨੂੰ ਇਨਵੈਸਟੀਗੇਟ ਕਰਨੇ ਆ। ਸੋ ਇਹਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਆ ਸੀਸੀਟੀਵੀ ਦਾ ਕਾਲ ਡਿਟੇਲ ਸੀ ਜਿਹੜੀ ਹੈਗੀ ਆ ਇਹਨਾਂ ਦੀ ਜਿਹੜੀ ਹੈਗੀ ਆ, ਉਹ ਸਟੱਡੀਜ਼ ਕਰਕੇ ਫਿਰ ਇਹਨਾਂ ਨੂੰ ਜਿਹੜਾ ਅਠਤਾਲੀ ਆਰ ਦੇ ਵਿੱਚੋਂ ਹੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਨੈਬ ਕਰਕੇ ਇਹਨਾਂ ਦੇ ਕੋਲੋਂ।
ਲੇਕਿਨ ਸਰ, ਅੜਤਾਲੀ ਘੰਟੇ 'ਚ ਇਹਨਾਂ ਨੂੰ ਫੜ ਤਾਂ ਲਿੱਤਾ ਗਿਆ, ਲੇਕਿਨ ਕੁਝ ਮਨੀ ਇਹਨਾਂ ਨੇ ਯੂਜ਼ ਕੀਤੀ, ਕਿੱਥੇ ਮਤਲਬ ਇਸਤੇਮਾਲ ਕੀਤੀ, ਕਿਉਂਕਿ ਰਕਮ ਬਹੁਤ ਵੱਡੀ ਸੀਗੀ ਕਿ ਰਕਮ ਪੈਂਤੀ ਲੱਖ ਦੀ, ਪੈਂਤੀ ਲੱਖ
ਇਸ ਤੋਂ ਪਹਿਲਾਂ ਕਿ ਇਹ ਕਰ ਪਾਉਂਦੇ, ਇਹਨਾਂ ਦੀ ਹਜੇ ਮਨਸ਼ਾ ਸੀਗੀ ਕਰਨ ਦੀ ਹੈਗੀ ਆ ਤੇ ਉਹ ਨਹੀਂ ਅਸੀਂ ਰਿਕਵਰ ਕਰ ਲਿਆ।
ਜੀ। ਕਿਹੜਾ ਵਹੀਕਲ ਇਸਤੇਮਾਲ ਕੀਤਾ ਸੀਗਾ ਸਰ ਇਹਨਾਂ ਨੇ?
ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਗ- ਇੱਕ ਗੱਡੀ ਸੀਗੀ, ਉਹ ਅਹ, ਕੀਤੀ ਸੀਗੀ, ਉਹ ਰਸਤੇ ਦੇ ਵਿੱਚ ਉਹ ਚੇਂਜ ਕਰ ਦਿੱਤੀ ਸੀ ਜੀ।
ਜੀ, ਮਤਲਬ ਫਿਰ ਤੁਹਾਨੂੰ ਸੰਧੂ ਕਲੋਨੀ ਤੋਂ ਇਹ ਅਰੈਸਟ ਕੀਤੇ ਤੁਸੀਂ, ਜਿੱਦਾਂ ਦਾ ਤੁਸੀਂ ਦੱਸਿਆ, ਫਿਰ ਉਹ ਗੱਡੀ ਕਿੱਥੇ ਲਗਾ ਕੇ ਫਿਰ ਦੂਜੀ ਗੱਡੀ ਚੇਂਜ ਕੀਤੀ?
ਜੀ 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 ਉਹ ਜਿਹੜੀ ਹੈਗੀ ਆ ਪਾਰਟ ਆਫ ਇਨਵੈਸਟੀਗੇਸ਼ਨ, ਸਾਰਾ ਰਿਮਾਂਡ ਲੈ ਲਿਆ, ਅੱਜ ਹੀ ਇਹਨਾਂ ਦਾ ਰਿਮਾਂਡ ਲਿਆ ਆ। ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਐਵੀਡੈਂਸਸ ਹੁੰਦੇ ਨੇ, ਇਹ ਸਾਰੇ ਜੋੜ ਕੇ
ਜੀ। ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ?
ਹੁਣ ਦੋ ਦਿਨ ਦਾ ਮਿਲਿਆ ਜੀ।
ਦੋ ਦਿਨ।
ਇਹਨਾਂ ਦੀ ਕਿੰਨੀ ਏਜ ਹੈਗੀ ਹੈ?
ਇਹਨਾਂ ਦੀ ਜੀ ਉਮਰ ਤਕਰੀਬਨ ਜਿਹੜੀ ਤੁਸੀਂ ਕਹਿ ਸਕਦੇ ਪੈਂਤੀ ਕੁ ਸਾਲ ਦੀ ਹੈਗੀ।
ਸਰ, ਇਹ ਇੱਥੋਂ ਦੇ ਰਹਿਣ ਵਾਲੇ ਆ, ਲੁਧਿਆਣੇ ਤੋਂ ਬਾਹਰ ਦੇ ਵੀ ਹੈ?
ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ, ਯੂਪੀ ਦੇ।
ਤੇ ਸੁ- ਸੁਮਿਤ ਤੋਂ ਇਲਾਵਾ ਵੀ ਹੋਰ ਵੀ ਕੋਈ ਫੈਕਟਰੀ ਦਾ ਬੰਦਾ ਇਹਨਾਂ ਨਾਲ ਇਨਵੋਲਵ ਸੀਗਾ ਜਾਣਕਾਰੀ ਦੇਣ ਦੇ ਵਿੱਚ ਜਾਂ ਇਕੱਲਾ ਸੁਮਿਤ ਤੋਂ ਹੀ ਸਾਰਾ ਕੁਝ?
ਦੇਖੋ, ਅਹ, ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ। ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਵੀ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਤਰੀਕੇ ਦੀ।
ਸਰ, ਇਹ ਨਸ਼ਾ ਨੁਸ਼ਾ ਵੀ ਕਰਦੇ, ਨਸ਼ੇ ਦੇ ਵੀ ਆਦੀ ਨੇ?
ਸਰ, ਇਹ ਨਸ਼ੇ ਦੇ ਆਦੀ ਸੀ?
ਨਹੀਂ, ਨਸ਼ੇ ਵਾਲੀ ਨਹੀਂ ਹੈਗੀ ਆ। ਇਹ ਬੇਸਿਕਲੀ ਤੁਹਾਨੂੰ ਇਹੀ ਕਹਿ ਸਕਦਾ ਕਿ ਇਹਨਾਂ ਨੂੰ ਆਈਡੀਆ ਸੀ, ਸੋ ਮਨ ਦੇ ਵਿੱਚ ਲਾਲਚ ਆ ਗਿਆ ਕਿ ਅਸੀਂ ਇਹ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਜਾਈਏ, ਸੋ ਉਸ ਕਰਕੇ ਨਾ
ਲੇਕਿਨ ਸਰ, ਜਦੋਂ ਇਹ ਦਾਖਲ ਹੋਏ ਫੈਕਟਰੀ ਦੇ ਵਿੱਚ, ਇੱਕ ਤਾਂ ਤੁਸੀਂ ਕਹਿ ਰਹੇ ਹੋ EMPLOYEE ਸੀਗਾ, ਤੇ ਤਿੰਨ ਦਾਖਲ ਜਦੋਂ ਹੁੰਦੇ ਨੇ, ਕੀ ਕਹਿ ਕੇ ਦਾਖਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ?
ਨਹੀਂ, ਇਹਨਾਂ ਨੇ ਜਦ ਪਹਿਲਾਂ ਗੇਟ ਦਾ ਲੌਕ ਤੋੜਿਆ, ਫਿਰ ਗੇਟ ਦੇ ਲੌਕ ਤੋੜਨ ਤੋਂ ਬਾਅਦ 'ਚ ਜਿਹੜਾ ਸੀਗਾ ਦੂਸਰਾ ਤੋੜਿਆ। ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਇਹਨਾਂ ਦੇ ਪੈਸੇ, ਆਮ ਜਿੱਦਾਂ ਆਪਾਂ EMPLOYEES ਜਿਹੜਾ ਪੁਰਾਣਾ ਸੀਗਾ ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ। ਸੋ ਇਸ ਕਰਕੇ ਪਹਿਲਾ ਗੇਟ ਜਿੱਦਾਂ ਆਮ ਫੈਕਟਰੀ ਦਾ ਹੁੰਦਾ ਹੈ, ਉਹ ਤੋੜਿਆ ਗੇਟ, ਫਿਰ ਅੱਗੇ ਤੋੜ ਕੇ।
ਤਾਂ ਪਾਰਟ ਆਫ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਚਲੋ ਅਸੀਂ ਪੁੱਛਣਾ ਚਾਹੁੰਦੇ, ਲੇਕਿਨ ਇਹਨਾਂ ਦੇ ਵਿੱਚ ਡਿਊਰਿੰਗ ਕਿੰਨੀ ਦੇਰ ਗੱਲਬਾਤ ਹੋਈ?
ਦੇਖੋ, ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ, ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਵਾਂਗਾ।
ਸਰ, ਇਹ ਪੜ੍ਹੇ ਲਿਖੇ ਕਿੰਨੇ ਕੁ?
ਇਹ ਪ- ਪਤਾ ਡਿਊਰਿੰਗ ਇਨਵੈਸਟੀਗੇਸ਼ਨ ਪਤਾ।